ਮੈਨੇਜਰ ਦੀ ਘਰਵਾਲੀ ਉਸ ਨੂੰ ਪੁੱਛਦੀ ਹੈ ਕਿ ਘਰ ਕਦੋਂ ਆਉਣਾ ਹੈ। ਉਹ ਇਹ ਵੀ ਪੁੱਛਦੀ ਹੈ ਕਿ ਪਹਿਲਾਂ ਮੇਰਾ ਫੋਨ ਕਿਉਂ ਨਹੀਂ ਚੁੱਕਿਆ ਤੇ ਨਾ ਹੀ ਵਾਪਸ ਕਾਲ ਕੀਤੀ ਸੀ। ਮੈਨੇਜਰ ਬੋਲਦਾ ਹੈ ਕਿ ਉਹ ਬਿਜ਼ੀ ਸਨ, ਪਾਪਾ ਨੂੰ ਛੁੱਟੀ ਮਿਲ ਗਈ ਸੀ ਤਾਂ ਸਭ ਸਮਾਨ ਚੁੱਕ ਘਰ ਆ ਰਹੇ ਸਨ। ਉਹ ਆਪਣੀ ਘਰਵਾਲੀ ਦੇ ਪੁੱਛਣ ਤੇ ਦੱਸਦਾ ਹੈ ਕਿ ਪਾਪਾ ਹੁਣ ਠੀਕ ਹਨ, ਘਰ ਹਨ। ਉਹ ਮੈਨੇਜਰ ਨੂੰ ਵਾਪਸ ਆਉਣ ਨੂੰ ਕਹਿੰਦੀ ਹੈ ਤੇ ਫੋਨ ਕੱਟ ਦਿੰਦੀ ਹੈ। ਇਸ ਤੋਂ ਬਾਅਦ ਮੈਨੇਜਰ ਦਾ ਬੇਟਾ ਸਕੂਲ ਤੋਂ ਘਰ ਵਾਪਸ ਆਉਂਦਾ ਹੈ ਤੇ ਆਪਣੇ ਪਾਪਾ ਦੇ ਆਉਣ ਬਾਰੇ ਪੁੱਛਦਾ ਹੈ। ਉਸ ਦੀ ਮਾਂ ਉਸ ਨੂੰ ਖਿਝ ਕੇ ਜਵਾਬ ਦਿੰਦੀ ਹੈ ਕਿ ਕੀ ਪਤਾ ਉਸ ਦਾ ਤਾਂ ਅਜੇ ਉੱਥੇ ਬੈਠਾ ਹੈ, ਕਿੰਨੇ ਜਣੇ ਤਾਂ ਹਨ ਉੱਤੇ ਉਸ ਦੀ ਦੇਖਭਾਲ ਵਾਸਤੇ, ਛੁੱਟੀਆਂ ਲਈ ਜਾਂਦਾ ਹੈ ਆਰਾਮ ਨਾਲ। ਨਾ ਹੁਣ ਤਾਂ ਤੇਰੇ ਬਾਪ ਨੂੰ ਬਹੁਤ ਛੁੱਟੀ ਮਿਲ ਗਈ ਤੇ ਹੁਣ ਤਾਂ ਆ ਜਾ। ਜਦੋਂ ਮੈਂ ਕਹਿ ਦੇਵਾਂ ਕਿ ਮੈਂ ਜਾਣਾ ਹੈ ਇੱਕ ਦਿਨ ਪੇਕੇ, ਮੌਤ ਪੈਣੀ ਸ਼ੁਰੂ ਹੋ ਜਾਂਦੀ ਹੈ। ਬੇਟਾ ਚੁੱਪਚਾਪ ਮਾਂ ਨੂੰ ਸੁਣੀ ਜਾਂਦਾ ਹੈ ਤੇ ਉਹ ਖਾਣ ਨੂੰ ਕੁਝ ਮੰਗਦਾ ਹੈ। ਫਿਰ ਉਸ ਨੂੰ ਉਸ ਦੀ ਮਾਂ ਖਾਣ ਵਾਸਤੇ ਖਾਣਾ ਲਿਆ ਕੇ ਦਿੰਦੀ ਹੈ। ਇੰਨੇ ਨੂੰ ਮਾਂ ਮੈਨੇਜਰ ਨੂੰ ਹਾਕ ਮਾਰਦੀ ਹੈ ਤੇ ਕਹਿੰਦੀ ਹੈ ਕਿ ਪੁੱਤ, ਤੂੰ ਹੁਣ ਰੋਟੀ ਖਾ ਕੇ ਚਰਨੇ ਨਾਲ ਖੇਤਾਂ ਨੂੰ ਗੇੜਾ ਮਾਰ ਆ। ਇਸ ਦਾ ਚਿੱਤ ਨਹੀਂ ਮੰਨਦਾ ਜਦੋਂ ਤੱਕ ਆਪਣੀ ਫਸਲ ਨਾ ਦੇਖ ਲਵੇ। ਕਹਿੰਦਾ ਜੀਰੀਆਂ ਨੂੰ ਪਾਣੀ ਦੇਣ ਵਾਲਾ ਹੈ। ਹਾਂ ਬੇਬੇ, ਜਾਂ ਤਾਂ ਆਉਣਾ ਮੈਂ, ਅਸੀਂ ਗੇੜਾ ਮਾਰ ਆਉਂਦੇ ਹਾਂ, ਪਰ ਮੈਂ ਰਾਜੂ ਸੀਰੀ ਨੂੰ ਫੋਨ ਕਰ ਦਿਊਂਗਾ ਕਿ ਉਹ ਇੱਕ ਹਫ਼ਤਾ ਪਾਪੇ ਦੀ ਜੀਰੀਆਂ ਨੂੰ ਪਾਣੀ ਲਾ ਦੇਊਗਾ। ਹਾਂ ਚੱਲ ਠੀਕ ਹੈ ਪੁੱਤ, ਭੋਲੂ ਵੀ ਛੁੱਟੀ ਕਰ ਲਊ ਦੋ ਦਿਨ, ਪਰ ਪਾਪੇ ਨੂੰ ਕੋਈ ਕੰਮ ਨਹੀਂ ਕਰਨ ਦੇਣਾ ਅਜੇ। ਬੇਬੇ: ਹਾਂ ਹਾਂ ਪੁੱਤ, ਤੇ ਮੈਂ ਵੀ ਅੱਜ ਸ਼ਾਮ ਨੂੰ ਬੱਸ ਫੜ ਘਰ ਜਾ ਰਿਹਾ ਤੇ ਕੱਲ੍ਹ ਨੂੰ ਡਿਊਟੀ ਤੇ ਜਾਣਾ। ਆਊਂਗਾ ਵਿੱਚ ਦੀ ਗੇੜਾ ਮਾਰ ਜਾਊਂਗਾ, ਜੇ ਪੈਸੇ ਪੂਸਿਆਂ ਦੀ ਲੋੜ ਹੋਈ ਤਾਂ ਦੱਸ ਦਿਓ। ਹਾਂ ਹਾਂ ਪੁੱਤ, ਕੋਈ ਨਹੀਂ, ਤੂੰ ਬਸ ਗੇੜਾ ਮਾਰਦਾ ਰਿਹਾ ਕਰ। ਚਰਨਾ ਤੇ ਮੈਨੇਜਰ ਖੇਤ ਗੇੜਾ ਮਾਰਨ ਚਲੇ ਜਾਂਦੇ ਨੇ। ਅਮਰੋ ਮੈਨੇਜਰ ਦੇ ਘਰ ਵਾਪਸ ਜਾਣ ਦੀ ਖਬਰ ਸੁਣ ਕੇ ਉਦਾਸ ਹੋ ਜਾਂਦੀ ਹੈ ਤੇ ਭੋਲੀ ਨੂੰ ਕਹਿੰਦੀ ਹੈ ਕਿ ਤੂੰ ਗਾਜਰਾਂ ਦਾ ਗਾਜਰ ਪਾਕ ਬਣਾ ਦੇ, ਉੱਥੇ ਮੇਰਾ ਪੋਤਾ ਵੀ ਖਾ ਲਊ। ਭੋਲੀ ਰਸੋਈ ਵਿੱਚ ਜਾ ਕੇ ਤਿਆਰੀ ਕਰਨ ਲੱਗਦੀ ਹੈ। ਅਮਰੋ ਬਾਹਰ ਨੂੰ ਗੇੜਾ ਮਾਰਨ ਚਲੀ ਜਾਂਦੀ ਹੈ। ਕੱਲ੍ਹ ਨੂੰ ਦੇਖਦੇ ਹਾਂ ਅਗਲੀ ਕਹਾਣੀ ਦੇ ਭਾਗ ਵਿੱਚ, ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਅਗਲਾ ਭਾਗ ਜ਼ਰੂਰ ਸੁਣਨਾ ਜੀ। ਬਹੁਤ ਬਹੁਤ ਧੰਨਵਾਦ ਜੀ।